ਸੋ O T T platform ਦੀ ਗੱਲ ਕਰਾਂਗੇ ਅਸੀਂ। O T T platform ਦੇ ਵਿੱਚ ਜਿਹੜੀਆਂ ਹੁਣ ਫਿਲਮਾਂ ਆਉਣ ਵਾਲੀਆਂ ਨੇ, ਕਮਿੰਗ ਸੂਨ, ਯਾਨੀ ਕਿ ਕਿਹੜੀ ਕਿਹੜੀ ਫਿਲਮ ਜਿਹੜੀ ਆ ਉਹ ਆਉਣ ਵਾਲੀ ਹੈ ਤੇ ਤੁਸੀਂ ਉਹਨਾਂ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹੋ ਤੇ ਉਹ ਤੁਹਾਡੇ ਘਰਾਂ ਤੱਕ, ਤੁਹਾਡੇ ਮੋਬਾਈਲ ਫੋਨਾਂ ਤੱਕ ਜਲਦ ਪਹੁੰਚ ਰਹੀ ਹੈ O T T platform Chaupal ਦੇ ਜ਼ਰੀਏ, ਜਿਹਦੇ ਵਿੱਚ dramewale ਪਹਿਲੇ ਨੰਬਰ ਤੇ ਆਪਾਂ ਸ਼ੋਕੇਸ ਜਿਹੜੀ ਆ ਉਹ ਤੁਹਾਡੇ ਲਈ ਕਰ ਰਹੇ ਹਾਂ ਤੇ ਹਾਈਲਾਈਟ ਜਿਹੜੀ ਹੋ ਰਹੀ ਹੈ Chaupal ਤੇ। ਇਸ ਤੋਂ ਇਲਾਵਾ ChallaMudkeNahiAaya Amarinder ਦੀ। ਇਸ ਤੋਂ ਇਲਾਵਾ ChalMeraPutt ਤਿੰਨ, ਇਹ ਵੀ ਅਮਰਿੰਦਰ ਔਰ ਸਿੰਮੀ ਚਾਹਲ ਦੀ। ਇਸ ਤੋਂ ਇਲਾਵਾ ਪ੍ਰਾਹੁਣਿਆਂ ਨੂੰ ਦਫਾ ਕਰੋ, ਜਿਸ ਦੇ ਵਿੱਚ ਰੁਬੀਨਾ ਔਰ ਕੁਲਵਿੰਦਰ ਬਿੱਲਾ। ਸੋ ਇਹ ਜਿਹੜੀਆਂ ਚਾਰ ਫਿਲਮਾਂ ਨੇ ਇਹ ਆਉਣ ਵਾਲੀਆਂ ਨੇ O T T platform ਤੇ ਤੇ ਫਿਲਮਾਂ ਜਿਹੜੀਆਂ ਨੇ ਫੁੱਲ ਔਨ ਕਾਮੇਡੀ ਨੇ, ਕਿਉਂਕਿ ਨਾਮ ਹੀ ਜਿਹੜੇ ਨੇ ਆਪਣੇ ਆਪ ਦੇ ਵਿੱਚ ਕਾਮੇਡੀ ਦੇ ਫੁੱਲ ਪੈਕੇਜਸ ਨੇ। ਸੋ ਇਹਨਾਂ ਫਿਲਮਾਂ ਦੇ ਵਿੱਚ ਤੁਸੀਂ ਬਹੁਤ ਇੰਜੋਏ ਕਰੋਗੇ ਕਿ ਕਿੱਦਾਂ ਕਾਮੇਡੀ ਪੰਚਸ ਦੇ ਨਾਲ ਕਲਾਕਾਰ ਜਿਹੜੇ ਨੇ ਤੁਹਾਨੂੰ ਐਂਟਰਟੇਨ ਕਰਦੇ ਨੇ, ਕਿਉਂਕਿ ਪੰਜਾਬੀ ਸਿਨੇਮਾ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਜੇਕਰ ਇਨਫੋਰਮੇਸ਼ਨ ਥੋੜ੍ਹੀ ਬਹੁਤ ਵੀ ਕਿਤੇ ਫਿਲਮਾਂ ਦੇ ਵਿੱਚ ਹੋਵੇ, ਉਹਦੇ ਨਾਲ ਐਂਟਰਟੇਨਮੈਂਟ ਪਲੱਸ ਕਾਮੇਡੀ ਜ਼ਰੂਰ ਹੋਵੇ, ਕਿਉਂਕਿ ਫਿਲਮਾਂ ਜਿਹੜੀਆਂ ਨੇ ਤੁਹਾਨੂੰ ਸਟ੍ਰੈਸ ਫਰੀ ਕਰਦੀਆਂ ਨੇ, ਤੁਹਾਡੇ ਜਿਹੜੇ ਨੇ ਰਿਲੈਕਸ ਜ਼ੋਨ ਦੇ ਵਿੱਚ ਤੁਹਾਨੂੰ ਲੈ ਕੇ ਜਾਂਦੀਆਂ ਨੇ, ਤੁਹਾਡਾ ਮਾਈਂਡ ਡਾਇਵਰਟ ਕਰਦੀਆਂ ਨੇ ਤਾਂ ਕਿ ਤੁਸੀਂ ਜੋ ਹੈ ਇੱਕਦਮ ਫਰੈਸ਼ ਫੀਲ ਕਰੋ, ਕਿਉਂਕਿ ਸਿਰਫ ਔਰ ਸਿਰਫ ਪੰਜਾਬੀ ਸਿਨੇਮਾ ਜਿਹੜਾ ਐਂਟਰਟੇਨਮੈਂਟ ਦਾ ਉਹ ਜ਼ਰੀਆ ਹੈ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚਦਾ, ਲੋਕਾਂ ਦੇ ਸ਼ਹਿਰਾਂ ਤੱਕ ਪਹੁੰਚਦਾ। ਸੋ ਇਹ ਜਿਹੜੀਆਂ ਚਾਰ ਫਿਲਮਾਂ ਨੇ ਜਲਦ O T T platform Chaupal 'ਤੇ ਤੁਹਾਡੇ ਸਾਹਮਣੇ ਆ ਜਾਣਗੀਆਂ। ਸੋ ਇਸ ਤੋਂ ਇਲਾਵਾ ਹੋਰ ਵੀ O T T platform Chaupal 'ਤੇ ਬਹੁਤ ਕੁਝ ਪਿਆ ਜਿਸ ਦੇ ਬਾਰੇ ਅਸੀਂ ਤੁਹਾਨੂੰ ਅਕਸਰ ਅਪਡੇਟਸ ਦਿੰਦੇ ਰਹਿੰਦੇ ਹਾਂ। ਵੈਬ ਸੀਰੀਜ਼ ਵੀ ਆ ਚੁੱਕੀਆਂ ਨੇ ਕਾਫੀ ਔਰ ਹੁਣ ਇਹ ਫਿਲਮਾਂ ਜਿਹੜੀਆਂ ਨੇ ਆਉਣ ਵਾਲੀਆਂ ਨੇ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਪ੍ਰਾਹੁਣਿਆਂ ਨੂੰ ਦਫਾ ਕਰੋ ਰੁਬੀਨਾ ਬਾਜਵਾ ਦੇ ਨਾਲ। ਹਾਲਾਂਕਿ ਰੁਬੀਨਾ ਮਾਰਕੀਟ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਚੱਲੀ, ਲੇਕਿਨ ਫਿਰ ਵੀ ਉਸਨੇ ਆਪਣੀ ਕਿਸਮਤ ਜ਼ਰੂਰ ਅਜ਼ਮਾਈ ਫਿਲਮਾਂ ਕਰਕੇ। ਇਸ ਤੋਂ ਇਲਾਵਾ ਅਮਰਿੰਦਰ ਜਿਹੜੀਆਂ ਗਿੱਲ, ਉਹਨਾਂ ਦੀਆਂ ਫਿਲਮਾਂ ਹਮੇਸ਼ਾ ਲੋਕ ਪਸੰਦ ਕਰਦੇ ਨੇ। ਸੋ ਅਮਰਿੰਦਰ ਗਿੱਲ ਦੀਆਂ ਦੋ ਫਿਲਮਾਂ ਜਿਹੜੀਆਂ ਨੇ ਉਹ ਔਨ ਦਾ ਵੇ ਨੇ, ਯਾਨੀ ਕਿ ਆਉਣ ਵਾਲੀਆਂ ਨੇ O T T platform 'ਤੇ, ਤੇ ਤੁਸੀਂ ਇਹਨਾਂ ਫਿਲਮਾਂ ਨੂੰ ਡੈਫੀਨੇਟਲੀ ਘਰੇ ਬੈਠ ਕੇ ਇੰਜੋਏ ਕਰ ਸਕਦੇ ਹੋ, ਦੇਖ ਸਕਦੇ ਹੋ, ਕਿਉਂਕਿ ਪੰਜਾਬੀ ਸਿਨੇਮਾ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਅਗਰ ਕਿਸੇ ਕੋਲ ਸਿਨੇਮਾ ਦੇ ਵਿੱਚ ਵੀ ਫਿਲਮ ਮਿਸ ਹੋਈ ਹੈ ਤਾਂ ਉਹਨਾਂ ਦੇ ਕੋਲੋਂ ਫੋਨ ਦੇ ਵਿੱਚ ਮਿਸ ਨਹੀਂ ਹੋਣੀ ਚਾਹੀਦੀ। ਸੋ ਡੇਢ ਦੋ ਸੌ ਰੁਪਏ ਦੀ ਸਬਸਕ੍ਰਿਪਸ਼ਨ ਲੈ ਕੇ ਤੁਸੀਂ ਬਹੁਤ ਸਾਰੀਆਂ ਫਿਲਮਾਂ ਨੂੰ ਇੰਜੋਏ ਕਰ ਸਕਦੇ ਹੋ। ਸੋ O T T platform ਦੀ ਗੱਲ ਕਰਾਂਗੇ ਅਸੀਂ। O T T platform ਦੇ ਵਿੱਚ ਜਿਹੜੀਆਂ ਹੁਣ ਫਿਲਮਾਂ ਆਉਣ ਵਾਲੀਆਂ ਨੇ, ਕਮਿੰਗ ਸੂਨ, ਯਾਨੀ ਕਿ ਕਿਹੜੀ ਕਿਹੜੀ ਫਿਲਮ ਜਿਹੜੀ ਆ ਉਹ ਆਉਣ ਵਾਲੀ ਹੈ ਤੇ ਤੁਸੀਂ ਉਹਨਾਂ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹੋ ਤੇ ਉਹ ਤੁਹਾਡੇ ਘਰਾਂ ਤੱਕ, ਤੁਹਾਡੇ ਮੋਬਾਈਲ ਫੋਨਾਂ ਤੱਕ ਜਲਦ ਪਹੁੰਚ ਰਹੀ ਹੈ O T T platform Chaupal ਦੇ ਜ਼ਰੀਏ, ਜਿਹਦੇ ਵਿੱਚ dramewale ਪਹਿਲੇ ਨੰਬਰ ਤੇ ਆਪਾਂ ਸ਼ੋਕੇਸ ਜਿਹੜੀ ਆ ਉਹ ਤੁਹਾਡੇ ਲਈ ਕਰ ਰਹੇ ਹਾਂ ਤੇ ਹਾਈਲਾਈਟ ਜਿਹੜੀ ਹੋ ਰਹੀ ਹੈ Chaupal ਤੇ। ਇਸ ਤੋਂ ਇਲਾਵਾ ChallaMudkeNahiAaya Amarinder ਦੀ। ਇਸ ਤੋਂ ਇਲਾਵਾ ChalMeraPutt ਤਿੰਨ, ਇਹ ਵੀ ਅਮਰਿੰਦਰ ਔਰ ਸਿੰਮੀ ਚਾਹਲ ਦੀ। ਇਸ ਤੋਂ ਇਲਾਵਾ ਪ੍ਰਾਹੁਣਿਆਂ ਨੂੰ ਦਫਾ ਕਰੋ, ਜਿਸ ਦੇ ਵਿੱਚ ਰੁਬੀਨਾ ਔਰ ਕੁਲਵਿੰਦਰ ਬਿੱਲਾ। ਸੋ ਇਹ ਜਿਹੜੀਆਂ ਚਾਰ ਫਿਲਮਾਂ ਨੇ ਇਹ ਆਉਣ ਵਾਲੀਆਂ ਨੇ O T T platform ਤੇ ਤੇ ਫਿਲਮਾਂ ਜਿਹੜੀਆਂ ਨੇ ਫੁੱਲ ਔਨ ਕਾਮੇਡੀ ਨੇ, ਕਿਉਂਕਿ ਨਾਮ ਹੀ ਜਿਹੜੇ ਨੇ ਆਪਣੇ ਆਪ ਦੇ ਵਿੱਚ ਕਾਮੇਡੀ ਦੇ ਫੁੱਲ ਪੈਕੇਜਸ ਨੇ। ਸੋ ਇਹਨਾਂ ਫਿਲਮਾਂ ਦੇ ਵਿੱਚ ਤੁਸੀਂ ਬਹੁਤ ਇੰਜੋਏ ਕਰੋਗੇ ਕਿ ਕਿੱਦਾਂ ਕਾਮੇਡੀ ਪੰਚਸ ਦੇ ਨਾਲ ਕਲਾਕਾਰ ਜਿਹੜੇ ਨੇ ਤੁਹਾਨੂੰ ਐਂਟਰਟੇਨ ਕਰਦੇ ਨੇ, ਕਿਉਂਕਿ ਪੰਜਾਬੀ ਸਿਨੇਮਾ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਜੇਕਰ ਇਨਫੋਰਮੇਸ਼ਨ ਥੋੜ੍ਹੀ ਬਹੁਤ ਵੀ ਕਿਤੇ ਫਿਲਮਾਂ ਦੇ ਵਿੱਚ ਹੋਵੇ, ਉਹਦੇ ਨਾਲ ਐਂਟਰਟੇਨਮੈਂਟ ਪਲੱਸ ਕਾਮੇਡੀ ਜ਼ਰੂਰ ਹੋਵੇ, ਕਿਉਂਕਿ ਫਿਲਮਾਂ ਜਿਹੜੀਆਂ ਨੇ ਤੁਹਾਨੂੰ ਸਟ੍ਰੈਸ ਫਰੀ ਕਰਦੀਆਂ ਨੇ, ਤੁਹਾਡੇ ਜਿਹੜੇ ਨੇ ਰਿਲੈਕਸ ਜ਼ੋਨ ਦੇ ਵਿੱਚ ਤੁਹਾਨੂੰ ਲੈ ਕੇ ਜਾਂਦੀਆਂ ਨੇ, ਤੁਹਾਡਾ ਮਾਈਂਡ ਡਾਇਵਰਟ ਕਰਦੀਆਂ ਨੇ, ਤਾਂ ਕਿ ਤੁਸੀਂ ਜੋ ਹੈ ਇੱਕਦਮ ਫਰੈਸ਼ ਫੀਲ ਕਰੋ, ਕਿਉਂਕਿ ਸਿਰਫ ਔਰ ਸਿਰਫ ਪੰਜਾਬੀ ਸਿਨੇਮਾ ਜਿਹੜਾ ਐਂਟਰਟੇਨਮੈਂਟ ਦਾ ਉਹ ਜ਼ਰੀਆ ਹੈ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚਦਾ, ਲੋਕਾਂ ਦੇ ਸ਼ਹਿਰਾਂ ਤੱਕ ਪਹੁੰਚਦਾ। ਸੋ ਇਹ ਜਿਹੜੀਆਂ ਚਾਰ ਫਿਲਮਾਂ ਨੇ ਜਲਦ O T T platform Chaupal 'ਤੇ ਤੁਹਾਡੇ ਸਾਹਮਣੇ ਆ ਜਾਣਗੀਆਂ। ਸੋ ਇਸ ਤੋਂ ਇਲਾਵਾ ਹੋਰ ਵੀ O T T platform Chaupal 'ਤੇ ਬਹੁਤ ਕੁਝ ਪਿਆ, ਜਿਸ ਦੇ ਬਾਰੇ ਅਸੀਂ ਤੁਹਾਨੂੰ ਅਕਸਰ ਅਪਡੇਟਸ ਦਿੰਦੇ ਰਹਿੰਦੇ ਹਾਂ। ਵੈਬ ਸੀਰੀਜ਼ ਵੀ ਆ ਚੁੱਕੀਆਂ ਨੇ ਕਾਫੀ, ਔਰ ਹੁਣ ਇਹ ਫਿਲਮਾਂ ਜਿਹੜੀਆਂ ਨੇ ਆਉਣ ਵਾਲੀਆਂ ਨੇ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਪ੍ਰਾਹੁਣਿਆਂ ਨੂੰ ਦਫਾ ਕਰੋ ਰੁਬੀਨਾ ਬਾਜਵਾ ਦੇ ਨਾਲ। ਹਾਲਾਂਕਿ ਰੁਬੀਨਾ ਮਾਰਕੀਟ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਚੱਲੀ, ਲੇਕਿਨ ਫਿਰ ਵੀ ਉਸਨੇ ਆਪਣੀ ਕਿਸਮਤ ਜ਼ਰੂਰ ਅਜ਼ਮਾਈ ਫਿਲਮਾਂ ਕਰਕੇ। ਇਸ ਤੋਂ ਇਲਾਵਾ ਅਮਰਿੰਦਰ ਜਿਹੜੀਆਂ ਗਿੱਲ, ਉਹਨਾਂ ਦੀਆਂ ਫਿਲਮਾਂ ਹਮੇਸ਼ਾ ਲੋਕ ਪਸੰਦ ਕਰਦੇ ਨੇ। ਸੋ ਅਮਰਿੰਦਰ ਗਿੱਲ ਦੀਆਂ ਦੋ ਫਿਲਮਾਂ ਜਿਹੜੀਆਂ ਨੇ ਉਹ ਔਨ ਦਾ ਵੇ ਨੇ, ਯਾਨੀ ਕਿ ਆਉਣ ਵਾਲੀਆਂ ਨੇ O T T platform 'ਤੇ, ਤੇ ਤੁਸੀਂ ਇਹਨਾਂ ਫਿਲਮਾਂ ਨੂੰ ਡੈਫੀਨੇਟਲੀ ਘਰੇ ਬੈਠ ਕੇ ਇੰਜੋਏ ਕਰ ਸਕਦੇ ਹੋ, ਦੇਖ ਸਕਦੇ ਹੋ, ਕਿਉਂਕਿ ਪੰਜਾਬੀ ਸਿਨੇਮਾ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ, ਅਗਰ ਕਿਸੇ ਕੋਲ ਸਿਨੇਮਾ ਦੇ ਵਿੱਚ ਵੀ ਫਿਲਮ ਮਿਸ ਹੋਈ ਹੈ ਤਾਂ ਉਹਨਾਂ ਦੇ ਕੋਲੋਂ ਫੋਨ ਦੇ ਵਿੱਚ ਮਿਸ ਨਹੀਂ ਹੋਣੀ ਚਾਹੀਦੀ। ਸੋ ਡੇਢ ਦੋ ਸੌ ਰੁਪਏ ਦੀ ਸਬਸਕ੍ਰਿਪਸ਼ਨ ਲੈ ਕੇ ਤੁਸੀਂ ਬਹੁਤ ਸਾਰੀਆਂ ਫਿਲਮਾਂ ਨੂੰ ਇੰਜੋਏ ਕਰ ਸਕਦੇ ਹੋ।